ਕੋਈ ਡਰਾਈਵਰ ਵੀਰ ਦੀ ਨੀਂਦਰੇ 'ਚ ਗੱਡੀ ਲੱਗ ਜੇ ਨਾ, ਤੇ ਸੋਸ਼ਲ ਮੀਡੀਆ ਨੇ ਮਸਾਲਾ ਬਣਾ ਕੇ ਵੀਡੀਓ ਚਲਾ ਦੇਣੀ ਹੈ। ਦੁੱਗਣਾ ਤਿੱਗਣਾ ਮਸਾਲਾ ਲਗਾ ਕੇ ਵੀਡੀਓ ਨੂੰ ਅੱਗੇ ਵਧਾ ਦੇਣੀ ਹੈ। ਕੀ ਕਿਹਾ ਜਾਣਾ? ਇਹਦਾ ਨਸ਼ੇੜੀ ਸੀਗਾ, ਨਸ਼ਾ ਕੀਤਾ ਸੀ ਇਹਨੇ, ਦਾਰੂ ਪੀਤੀ ਸੀ ਇਹਨੇ, ਇਹਨੇ ਤਾਂ ਫੀਮ ਖਾਧੀ ਸੀ। ਪਰ ਇਸ ਮੈਟਰ ਦੇ ਵਿੱਚ ਕਦੋਂ ਵੀ ਡਰਾਈਵਰ ਦੇ ਹੱਕ ਦੇ ਬਾਰੇ ਸੋਸ਼ਲ ਮੀਡੀਆ 'ਚ ਕੋਈ ਵੀਡੀਓ ਨਹੀਂ ਆਈ। ਹਾਲਾਂਕਿ ਗਰੁੱਪ ਬਹੁਤ ਬਣੇ ਐ, ਫੇਸਬੁੱਕ ਤੇ ਬਣੇ ਐ, YouTube ਤੇ ਬਣੇ ਐ, WhatsApp group ਬਣੇ ਐ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਮਮਤਾ ਸੇਨ ਸ੍ਰੀ ਗੰਗਾਨਗਰੋਂ ਬਿਲੋਂਗ ਕਰਦੀ ਹਾਂ ਤੇ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਡਰਾਈਵਰ ਵੀਰਾਂ ਦੇ ਹੱਕ ਦੇ ਬਾਰੇ। ਦੇਖੋ, ਬਾਕੀ ਤਾਂ ਸਭ ਨੂੰ ਪਤਾ ਹੈ ਕਿ ਡਰਾਈਵਰ ਵੀਰਾਂ ਨਾਲ ਧੱਕਾ ਬਹੁਤ ਹੁੰਦਾ ਹੈ। ਫੈਕਟਰੀਆਂ ਵਿੱਚ ਜਾ ਕੇ ਦੇਖ ਲਓ, ਡਰਾਈਵਰ ਵੀਰਾਂ ਨੂੰ ਕੁੱਟਿਆ ਜਾਂਦਾ ਹੈਗਾ, ਤੇ ਰੋਡਾਂ ਤੇ ਤੁਸੀਂ ਵੀ ਦੇਖ ਲਓ, ਰੋਡਾਂ ਦੇ ਵਿੱਚ ਵੀ ਡਰਾਈਵਰ ਵੀਰਾਂ ਨਾਲ ਕੁੱਟਮਾਰ ਹੁੰਦੀ ਹੈ, ਉਹਨਾਂ ਨੂੰ ਮਾਰ ਤੱਕ ਜਾਂਦੇ ਹੈ ਜਿਹੜੇ ਆਰਟੀਓ ਡੀਟੀਓ ਵਾਲੇ ਆ ਦਸ ਵੀਹ ਰੁਪਿਆਂ ਵਾਸਤੇ। ਪਰ ਇਸ ਮੈਟਰ ਦੇ ਵਿੱਚ ਕਦੋਂ ਵੀ ਡਰਾਈਵਰ ਦੇ ਹੱਕ ਦੇ ਬਾਰੇ ਸੋਸ਼ਲ ਮੀਡੀਆ 'ਚ ਕੋਈ ਵੀਡੀਓ ਨਹੀਂ ਆਈ। ਹਾਲਾਂਕਿ ਗਰੁੱਪ ਬਹੁਤ ਬਣੇ ਐ, ਫੇਸਬੁੱਕ ਤੇ ਬਣੇ ਐ, YouTube ਤੇ ਬਣੇ ਐ, WhatsApp group ਬਣੇ ਐ, ਪਰ ਕੋਈ ਵੀ ਕੋਈ ਵੀ ਵੀਡੀਓ ਅੱਜ ਤੱਕ ਡਰਾਈਵਰ ਵੀਰਾਂ ਦੇ ਹੱਕ ਤੇ ਨਹੀਂ ਆਈ ਤੇ ਡਰਾਈਵਰ ਵੀਰਾਂ ਦੀ ਹੈਲਪ ਵਾਸਤੇ ਨਹੀਂ ਖੜਦੇ। ਦੇਖੋ, ਇੱਕ ਮੈਂ ਕਿਸੇ ਦੇ ਹੱਕ ਦੇ ਬਾਰੇ ਨਹੀਂ ਗੱਲ ਕਰ ਰਹੀ ਤੇ ਕਿਸੇ ਦੇ ਬੇਹੱਕ ਦੇ ਬਾਰੇ ਗੱਲ ਨਹੀਂ ਕਰ ਰਹੀ। ਜਿਹੜਾ ਬ੍ਰਦਰਸ ਗਰੁੱਪ ਹੈ, ਮੈਂ ਉਹਨਾਂ ਦੀ ਸੋਸ਼ਲ ਮੀਡੀਆ 'ਤੇ ਵੀਡੀਓ ਮੈਂ ਮੇਰੀ ਅੱਖਾਂ ਨਾਲ ਦੇਖਦੀ ਹੁੰਨੀ ਆ, ਮੈਂ ਖੁਦ ਦੇਖਦੀ ਹੁੰਨੀ ਆ ਜਦੋਂ ਉਹਨਾਂ ਦੀ ਸੋਸ਼ਲ ਮੀਡੀਆ 'ਤੇ ਵੀਡੀਓ ਆਉਂਦੀ ਹੈ। ਜਿੱਥੇ ਵੀ ਡਰਾਈਵਰ ਵੀਰ ਨਾਲ ਕੋਈ ਧੱਕਾ ਹੋ ਰਿਹਾ, ਕਿਸੇ ਨੂੰ ਕੁੱਟਮਾਰ ਹੋ ਰਹੀ ਹੈ, ਕੋਈ ਕਿਸੇ ਨਾਲ ਕੁਝ ਹੋ ਗਿਆ ਤੇ ਪਹੁੰਚਦੇ ਆ ਉੱਥੇ। ਚਾਹੇ ਉਹਦੇ ਵਿੱਚ ਦੋ ਹਜ਼ਾਰ ਤਿੰਨ ਹਜ਼ਾਰ ਬੰਦੇ ਜਿੰਨੇ ਵੀ ਜੁੜੇ ਆ ਨਾ, ਉਹਨਾਂ ਦੀ ਏਕਤਾ ਕਰਕੇ ਜੁੜੇ ਹੋਏ ਆ। ਤੇ ਮੇਰੇ ਸਭ ਸਾਰੇ ਡਰਾਈਵਰ ਵੀਰਾਂ ਨਾਲ ਜਿਨ੍ਹਾਂ ਦੀ ਜ਼ਮੀਰ ਅੱਜ ਸੁੱਤੀ ਪਈ ਹੈ ਨਾ, ਬਸ ਉਹਨਾਂ ਨੂੰ ਸਭ ਨੂੰ ਮੇਰੀ ਆਹੀ ਕਹਿਣਾ ਹੈਗਾ ਕਿ ਤੁਸੀਂ ਏਕਤਾ ਦਿਖਾਓ, ਇਕਜੁੱਟ ਬਣੋ, ਆਪਦੇ ਗਰੁੱਪ ਨੂੰ ਇੱਕ ਬਣਾਓ, ਏਕਤਾ ਦਾ ਗਰੁੱਪ ਬਣਾਓ, ਏਕਤਾ ਦਾ ਗਰੁੱਪ ਬਣਾਓ, ਏਕਤਾ ਕਰੋ ਤੇ ਆਪਦੇ ਹੱਕ ਦੇ ਵਿੱਚ ਬੋਲੋ, ਆਪਦੇ ਹੱਕ ਦੇ ਵਿੱਚ ਜਾ ਕੇ ਖੜੋ। ਕਿਸੇ ਡਰਾਈਵਰ ਵੀਰ ਨਾਲ ਕੁਝ ਹੋ ਰਿਹਾ ਤਾਂ ਜਾ ਕੇ ਉੱਤੇ ਖੜੋ ਤੇ ਉਹਨਾਂ ਦੀ ਮਦਦ ਕਰੋ। ਬਾਕੀ ਸਰਕਾਰ ਨੇ ਨਹੀਂ ਕੁਝ ਦੇਣਾ, ਸਰਕਾਰ ਨੂੰ ਸਰਕਾਰ ਨੇ ਆਪਾਂ ਨੂੰ ਕੁਝ ਨਹੀਂ ਦੇਣਾ ਹੈਗਾ। ਤੁਸੀਂ ਹੱਕ ਲੈਣ ਦੀ ਕੋਸ਼ਿਸ਼ ਕਰਿਓ ਵੀ ਸਾਨੂੰ ਹੱਕ ਦੇ ਦੇਣਗੇ। ਹੱਕ ਐਵੇਂ ਨਹੀਂ ਦੇਣਾ, ਹੱਕ ਖੋਣਾ ਪੈਣਾ ਹੈ। ਏਕਤਾ ਨਾਲ ਹੀ ਹੱਕ ਖੋਇਆ ਜਾਊਗਾ। ਤੁਹਾਡੀ ਡਰਾਈਵਰ ਵੀਰਾਂ ਦੀ ਏਕਤਾ ਹੋਗੀ ਨਾ, ਤੇ ਕੋਈ ਕਿਸੇ ਦਾ ਬਾਲ ਵੀ ਨਹੀਂ ਵਿੰਗਾ ਕਰ ਸਕਦਾ।
ਸਭ ਦੀ ਏਕਤਾ ਹੈ। ਜਿੱਦੇ ਮਰਜ਼ੀ ਦੇਖ ਲਓ, ਜਿਨ੍ਹਾਂ ਦੇ ਮੁੱਦੇ ਉੱਠੇ ਜਾਂਦੇ ਆ, ਜੋ ਕਾਂਡ, ਜਿੱਥੇ ਵੀ ਕੋਈ ਕਾਂਡ ਹੋ ਗਿਆ, ਕੋਈ ਗੱਲਬਾਤ ਹੋ ਗਈ, ਹਰੇਕ ਦੇ ਮੁੱਦਾ ਉੱਠਿਆ ਜਾਂਦਾ ਹੈਗਾ। ਪਰ ਇੱਕ ਡਰਾਈਵਰ ਵੀਰਾਂ ਦਾ ਕੋਈ ਵੀ ਕਾਂਡ ਹੋ ਗਿਆ, ਕੋਈ ਉਹਨਾਂ ਨਾਲ ਗਲਤ ਹੋ ਗਿਆ ਤੇ ਮੁੱਦਾ ਨਹੀਂ ਉੱਠਦਾ। ਆਹੀ ਜੇ ਕੋਈ ਨਿੰਦਰੇ 'ਚ, ਕੋਈ ਡਰਾਈਵਰ ਵੀਰ ਦੀ ਨਿੰਦਰੇ 'ਚ ਗੱਡੀ ਲੱਗ ਜੇ ਨਾ, ਤੇ ਸੋਸ਼ਲ ਮੀਡੀਆ ਨੇ ਮਸਾਲਾ ਬਣਾ ਕੇ ਵੀਡੀਓ ਚਲਾ ਦੇਣੀ ਹੈ। ਦੁੱਗਣਾ ਤਿੱਗਣਾ ਮਸਾਲਾ ਲਗਾ ਕੇ ਵੀਡੀਓ ਨੂੰ ਅੱਗੇ ਵਧਾ ਦੇਣੀ ਹੈ। ਕੀ ਕਿਹਾ ਜਾਣਾ ਹੈ? ਇਹਦਾ ਨਸ਼ੇੜੀ ਸੀਗਾ, ਨਸ਼ਾ ਕੀਤਾ ਸੀ ਇਹਨੇ, ਦਾਰੂ ਪੀਤੀ ਸੀ ਇਹਨੇ, ਇਹਨੇ ਤਾਂ ਫੀਮ ਖਾਧੀ ਸੀ। ਇੰਨਾ ਨਸ਼ੇੜੀ ਦਿੱਤਾ ਜਾਂਦਾ, ਨਸ਼ੇੜੀ ਦਾ ਕਿਹਾ ਜਾਂਦਾ ਉਹਨੂੰ ਵੀ ਨਸ਼ੇੜੀ ਸੀਗਾ ਤੇ ਇਹਨੇ ਕਾਂਡ ਕਰਤਾ, ਉਹਦੀ ਜਾਨ ਚਲੀ ਗਈ ਵਿਚਾਰੇ ਦੀ। ਕਿਉਂਕਿ ਮਸਾਲਾ ਲਗਾ ਕੇ ਵੀਡੀਓ ਬਣਾਉਣੀ। ਆਹੀ ਕਾਂਡ ਕੋਈ ਡਰਾਈਵਰ ਵੀਰ ਨਾਲ ਹੁੰਦਾ ਨਹੀਂ, ਉਸ ਟਾਈਮ ਸੋਸ਼ਲ ਮੀਡੀਆ ਨਹੀਂ ਆਉਂਦਾ ਸਾਹਮਣੇ। ਤਾਂ ਹੀ ਮੇਰਾ ਤੁਹਾਨੂੰ ਸਾਰਿਆਂ ਨੂੰ ਕਹਿਣਾ, ਮੇਰੇ ਡਰਾਈਵਰ ਵੀਰਾਂ ਨੂੰ ਕਹਿਣਾ ਹੈ ਕਿ ਏਕਤਾ ਕਰੋ ਤੁਸੀਂ, ਤੁਸੀਂ ਸਾਹਮਣੇ ਆਓ। ਮੇਰੀ ਆਮ ਪਬਲਿਕ ਨੂੰ ਵੀ ਆ ਗੱਲ ਕਹਿਣੀ ਹੈ, ਆਮ ਪਬਲਿਕ ਨੂੰ ਵੀ ਮੈਂ ਆ ਗੱਲ ਕਹਿਣਾ ਚਾਹੁੰਦੀ ਆ ਕਿ ਜਿਹੜਾ ਤੁਸੀਂ ਖਾਣ ਤੋਂ ਲੈ ਕੇ ਪਾਣ ਤੱਕ ਰੱਖਦੇ ਹੋ ਨਾ, ਉਹ ਇੱਕ ਡਰਾਈਵਰ ਵੀਰਾਂ ਦੀ ਹੀ ਬਦੌਲਤ ਹੈ, ਉਹ ਇੱਕ ਡਰਾਈਵਰ ਵੀਰਾਂ ਦੀ ਹੀ ਬਦੌਲਤ ਹੈ। ਜਿੱਦੇ ਗੱਡੀ ਦਾ ਪਹੀਆ ਰੁਕ ਗਿਆ ਨਾ, ਉਹਦੇ ਤੁਸੀਂ ਖਾਣ ਨੂੰ ਤਰਸ ਜਾਓਗੇ, ਖਾਣ ਨੂੰ ਤਰਸ ਜਾਓਗੇ, ਤਨ ਤੇ ਚੰਗੇ ਕੱਪੜੇ ਪਾਉਣ ਨੂੰ ਤਰਸ ਜਾਓਗੇ, ਜਦੇ ਗੱਡੀ ਦਾ ਪਹੀਆ ਰੋਕ ਲਿਆ ਡਰਾਈਵਰ ਵੀਰਾਂ ਨੇ। ਅੱਜ ਉਹਨਾਂ ਦੇ ਹੱਕ ਤੇ ਨਹੀਂ ਬੋਲਦੇ ਤੁਸੀਂ। ਦੇਖੋ, ਮੈਂ ਸਭ ਨੂੰ ਨਹੀਂ ਕਹਿ ਰਹੀ ਆ ਗੱਲ, ਭਈ ਜਦੋਂ ਵੀ ਕਿਸੇ ਡਰਾਈਵਰ ਵੀਰ ਨਾਲ ਕਾਂਡ ਹੁੰਦਾ ਹੈ ਨਾ, ਤਾਂ ਪਬਲਿਕ ਜਾਂ ਤਾਂ ਵੀਡੀਓ ਬਣਾਉਂਦੀ ਹੈ ਜਾਂ ਉਹਨਾਂ ਦੇ ਨਾਲ ਉਹਨਾਂ ਦੀ ਨਾਲ ਹੈਲਪ ਕਰਦੀ ਹੈ ਵੀ ਅਸੀਂ ਵੀ ਆਪਣਾ ਹੱਥ ਹਲਕਾ ਕਰ ਲਈਏ। ਬਹੁਤ ਥਾਂ ਦੇ ਵਿੱਚ ਇਹ ਚੀਜ਼ਾਂ ਹੋਈਆਂ, ਮੈਂ ਵੀਡੀਓ ਵੀ ਦੇਖੀਆਂ, ਸ਼ਾਇਦ ਮੇਰੇ ਸਾਹਮਣੇ ਵੀ ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਵੀ ਆਈਆਂ। ਕਿਸੇ ਦੇ ਦੁੱਧ ਦਾ ਟੈਂਕ ਡਿੱਗਿਆ ਨਾ, ਤਾਂ ਡਰਾਈਵਰ ਨੂੰ ਨਹੀਂ ਸੰਭਾਲਿਆ ਗਿਆ, ਜਾ ਕੇ ਦੁੱਧ ਚੱਕਿਆ ਗਿਆ ਵੀ ਅਸੀਂ ਦੁੱਧ ਲਿਆਉਂਦੇ ਆ। ਸੇਬ ਦੀਆਂ ਪਿੱਛੇ ਸੇਬ ਦਾ ਹੋਇਆ, ਸੇਬ ਦੀ ਗੱਡੀ ਪਲਟ ਗਈ ਸੀਗੀ, ਤਾਂ ਡਰਾਈਵਰ ਵੀਰ ਦੇ ਕੀ ਹੋਇਆ, ਮਰ ਗਿਆ ਜਾਂ ਜਿੰਦਾ ਹੈ, ਉਹਨੂੰ ਨਹੀਂ ਸੰਭਾਲਿਆ ਗਿਆ ਸੀਗਾ, ਪਰ ਤੁਹਾਨੂੰ ਸੇਬ ਚਾਹੀਦੇ ਸੀਗੇ। ਜਦੋਂ ਵੀ ਕਿਸੇ ਡਰਾਈਵਰ ਨਾਲ ਕਾਂਡ ਹੁੰਦਾ ਨਾ, ਤਾਂ ਉਹਨੂੰ ਨਹੀਂ ਸੰਭਾਲਿਆ ਜਾਂਦਾ, ਉਹਨੂੰ ਨਹੀਂ ਚੱਕਿਆ ਜਾਂਦਾ, ਕਿਉਂਕਿ ਤੁਹਾਡੀ ਜ਼ਮੀਰ ਸੁੱਤੀ ਪਈ ਹੈ। ਤੁਸੀਂ ਆਹ ਨਹੀਂ ਸੋਚਦੇ ਵੀ ਜਿਹੜਾ ਡਰਾਈਵਰ ਹੈ ਉਹ ਵੀ ਇੱਕ ਇਨਸਾਨ ਹੈ ਨਾ, ਉਹ ਵੀ ਸਾਡੇ ਵਰਗਾ ਇੱਕ ਇਨਸਾਨ ਹੈ, ਆਮ ਆਦਮੀ ਹੈ। ਫਿਰ ਡਰਾਈਵਰ ਬਣ ਗਿਆ, ਇਹਦਾ ਮਤਲਬ ਉਹ ਇਨਸਾਨੀਅਤ ਨਹੀਂ ਹੈ, ਇਨਸਾਨ ਵੀ ਨਹੀਂ ਰਿਹਾ। ਜਿੰਨੇ ਜ਼ਿੰਮੇਵਾਰੀ ਤੁਹਾਡੇ ਸਿਰ ਪਰ ਕਰਦੀ ਹੈ ਨਾ, ਉਹਦੇ ਉੱਤੇ ਸਾਰੀ ਜ਼ਿੰਮੇਵਾਰੀਆਂ ਹੈ, ਪਰਿਵਾਰ ਦੀ ਵੀ ਹੈ ਔਰ ਤੁਹਾਡੀ ਵੀ ਜ਼ਿੰਮੇਵਾਰੀ ਹੈ। ਉਹ ਆਪ ਦੀ ਜ਼ਿੰਮੇਵਾਰੀ ਪੂਰੀ ਹੱਕ ਪੂਰੀ ਨਿਭਾਉਂਦਾ ਹੈ।
ਤੇ ਉਹਦੇ ਨਾਲ ਕਾਂਡ ਹੁੰਦਾ ਤਾਂ ਤੁਸੀਂ ਕਿਉਂ ਚੁੱਪ ਰਹਿੰਦੇ ਹੋ? ਤੁਸੀਂ ਕਿਉਂ ਨਹੀਂ ਖੜੇ ਹੁੰਦੇ? ਇਹ ਚੀਜ਼ਾਂ ਸੁਣ ਕੇ, ਦੇਖ ਕੇ ਬੜੀ ਤਕਲੀਫ ਹੁੰਦੀ ਹੈ, ਬਹੁਤ ਦੁੱਖ ਹੁੰਦਾ, ਰੋਣ ਤੱਕ ਜੀ ਕਰਦਾ, ਪਰ ਕੀ ਕਰੀਏ, ਕਿਹਨੂੰ ਸੁਣਾਈਏ ਰੋ ਕੇ, ਕਿਹਨੂੰ ਰੋ ਕੇ ਸੁਣਾ? ਪਬਲਿਕ ਦੀ ਤਾਂ ਅੱਖਾਂ ਬਿਲਕੁਲ ਬੰਦ ਹੈ, ਉਹਨਾਂ ਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ ਡਰਾਈਵਰ ਵੀਰਾਂ ਤੇ ਕੀ ਹੋ ਰਿਹਾ ਹੈ, ਕਿਹਦੇ ਨਾਲ ਕੀ ਹਾਦਸਾ ਹੁੰਦਾ। ਅਰੇ ਉਹਨਾਂ ਦੇ ਵੀ ਛੋਟੇ ਛੋਟੇ ਬੱਚੇ ਹੁੰਦੇ ਆ, ਉਹਨਾਂ ਦੀ ਮਾਂ ਹੁੰਦੀ ਹੈ, ਉਹਨਾਂ ਦਾ ਪਰਿਵਾਰ ਹੁੰਦਾ ਹੈ, ਉਹਨਾਂ ਦੀ ਵੀ ਭੈਣਾਂ ਉਡੀਕਦੀਆਂ ਹੁੰਦੀਆਂ, ਤੇ ਤੁਸੀਂ ਉਹਨਾਂ ਦੇ ਹੱਕ ਤੇ ਕਿਉਂ ਨਹੀਂ ਬੋਲਦੇ? ਮੈਂ ਕੀ ਕਵਾਂ ਤੁਹਾਨੂੰ, ਕਿਸੇ ਨੂੰ ਕੀ ਕਵਾਂ? ਸ਼ਾਇਦ ਤੁਹਾਡੀ ਜ਼ਮੀਰ ਹੀ ਸੁੱਤੀ ਪਈ ਹੈ। ਜੇ ਤੁਸੀਂ ਵੀ ਡਰਾਈਵਰ ਵੀਰਾਂ ਨਾਲ ਖੜੋ ਨਾ, ਤਾਂ ਸ਼ਾਇਦ ਇਹ ਕਾਂਡ ਨਾ ਹੋਣ। ਅਰੇ ਹਰੇਕ ਥਾਂ ਤੇ ਵਿੱਚ ਡਰਾਈਵਰ ਵੀਰ ਨੂੰ ਕੁੱਟਤਾ ਮਾਰਤਾ ਦਿੱਤਾ ਜਾਂਦਾ ਹੈ। ਰਾਜਸਥਾਨ, ਪੰਜਾਬ, ਹਰਿਆਣਾ, ਜਿਹੜੀ ਵੀ ਸਿਟੀ ਹੈ, ਜਿਹੜੀ ਵੀ ਸਿਟੀ ਹੈ, ਉਹਦੇ ਵਿੱਚ ਡਰਾਈਵਰ ਵੀਰ ਨਾਲ ਕਾਂਡ ਹੁੰਦਾ ਹੀ ਹੈ, ਡਰਾਈਵਰ ਵੀਰ ਨੂੰ ਕੁੱਟਿਆ ਜਾਂਦਾ ਹੈਗਾ। ਅਰੇ ਸੰਭਾਲਦਾ ਨਹੀਂ ਕੋਈ। ਜੇ ਕੋਈ ਡਰਾਈਵਰ ਵੀਰ ਦੀ ਜ਼ਮੀਰ ਜਾਗਦੀ ਹੈ ਨਾ ਕਿਸੇ ਦੀ, ਤੇ ਉਹਨੇ ਹੀ ਜਾ ਕੇ ਉਹਨੂੰ ਚੱਕ ਲਿਆ, ਬਾਕੀ ਨਹੀਂ ਕੋਈ ਚੱਕਦਾ। ਆਹੀ ਗੱਲ ਜੇ ਆਰਟੀਓ ਡੀਟੀਓ, ਹੁਣ ਪਿੱਛੇ ਇੱਕ ਬ੍ਰਦਰਸ ਗਰੁੱਪ ਵਾਲਿਆਂ ਦੀ ਇੱਕ ਵੀਡੀਓ ਆਈ ਹੋਈ ਹੈ ਜਿਹਦੇ ਵਿੱਚ ਆਰਟੀਓ ਵਾਲਿਆਂ ਨੇ ਗੱਡੀ ਠੋਕੀ ਹੈ ਡਰਾਈਵਰ ਵੀਰ ਦੇ ਟਰੱਕ ਦੇ ਵਿੱਚ, ਜਿਹੜੇ ਟਰੱਕ ਦਾ ਹਾਲ ਵਿਗੜ ਗਿਆ, ਮਤਲਬ ਬੰਦੇ ਦੀ ਲੱਤ ਬਾਂਹ ਟੁੱਟ ਗਈ। ਉਹ ਉਹ ਮੁੱਦਾ ਨਹੀਂ ਚੱਕਿਆ ਜਾਣਾ ਕਿਉਂਕਿ ਉਹ ਸਰਕਾਰ ਦੇ ਬੰਦੇ ਸੀਗੇ। ਉਹ ਮੁੱਦਾ ਨਹੀਂ ਚੱਕਿਆ ਜਾਣਾ, ਉਹ ਸਰਕਾਰ ਦੇ ਬੰਦੇ ਸੀ। ਸਰਕਾਰੀ ਸਰਕਾਰੀ, ਅਰੇ ਪ੍ਰਾਈਵੇਟ ਵਾਲੇ ਵੀ ਜਿਹੜੇ ਟਰੱਕ ਚਲਾਉਂਦੇ ਉਹ ਵੀ ਪ੍ਰਾਈਵੇਟ ਆ, ਉਹ ਵੀ ਆਪਦਾ ਟੋਲ ਟੈਕਸ ਭਰਦੇ ਹੈ। ਜਦੋਂ ਵੱਡੇ ਵੱਡੇ ਘੋੜੇ ਲੈ ਕੇ ਰੋਡਾਂ ਤੇ ਨਿਕਲੇ ਨਾ, ਤਾਂ ਆਪਦਾ ਟੈਕਸ ਭਰਦੇ ਆ, ਫਿਰ ਵੀ ਉਹਨਾਂ ਨੂੰ ਟੋਲ ਟੈਕਸ ਵਾਲੇ, ਫਿਰ ਵੀ ਉਹਨਾਂ ਨੂੰ ਲੁੱਟਿਆ ਜਾਂਦਾ ਹੈ ਰੋਡ ਤੇ ਉੱਤੇ, ਫਿਰ ਵੀ ਲੁੱਟਿਆ ਜਾਂਦਾ ਹੈਗਾ। ਜਿਹੜੀਆਂ ਗੱਡੀਆਂ ਚੱਲਦੀਆਂ ਨਾ ਵੱਡੀਆਂ, ਉਵੇਂ ਨਹੀਂ ਉਹਨਾਂ ਦੇ ਟੈਕਸ ਭਰੇ ਜਾਂਦੇ, ਉਹ ਭਰਦੇ ਆ ਟੈਕਸ, ਪਰ ਫਿਰ ਵੀ ਸਰਕਾਰ ਉਹਨਾਂ ਨੂੰ ਲੁੱਟਦੀ ਹੈ। ਇਹਨੂੰ ਬੰਦ ਕਰੋ, ਇਹਨੂੰ ਬੰਦ ਕਰੋ, ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਤੋਂ, ਇਹਨੂੰ ਬੰਦ ਕਰੋ। ਡਰਾਈਵਰ ਵੀਰਾਂ ਬਾਰੇ ਸੋਚੋ ਥੋੜਾ। ਬਾਕੀ ਮੇਰੇ ਡਰਾਈਵਰ ਵੀਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ, ਸਾਰੇ ਡਰਾਈਵਰ ਵੀਰਾਂ ਨੂੰ ਵੀ ਮੇਰਾ ਇਹੀ ਕਹਿਣਾ ਹੈ ਕਿ ਤੁਸੀਂ ਆਪਦੀ ਜ਼ਮੀਰ ਜਗਾਓ। ਸਰਕਾਰ ਨੇ ਕੁਝ ਦੇਣਾ ਨਹੀਂ, ਹੱਕ ਦੇਣਾ ਨਹੀਂ, ਹੱਕ ਖੋਹ ਕੇ ਲਿਆਓ। ਏਕਤਾ ਕਰੋ, ਏਕਤਾ, ਏਕਤਾ ਦਿਖਾਓ।
ਬ੍ਰਦਰ ਗਰੁੱਪ ਦੀਆਂ ਬਹੁਤ ਵੀਡੀਓ ਆਉਂਦੀਆਂ, ਤੁਸੀਂ ਇਹ ਨਾ ਕਹੋ ਵੀ ਮੈਂ ਉਹਨਾਂ ਦੇ ਹੱਕ ਤੇ ਬੋਲ ਰਹੀ ਹਾਂ। ਹਾਂ, ਮੈਂ ਮੇਰੀ ਖੁਦ ਅੱਖਾਂ ਨਾਲ ਉਹਨਾਂ ਦੀ ਸੋਸ਼ਲ ਮੀਡੀਆ 'ਚ ਵੀਡੀਓ ਦੇਖਦੀ ਹੁੰਨੀ ਆ ਕਿ ਜਦੋਂ ਕੋਈ ਕਾਂਡ ਹੋ ਗਿਆ, ਕਿਸੇ ਨਾਲ ਕੋਈ ਹਾਦਸਾ ਹੋ ਗਿਆ, ਕਿਸੇ ਨੇ ਤਾਂ ਜਾ ਕੇ ਖੜਦੇ ਐ, ਜਾ ਕੇ ਖੜਦੇ ਆ ਉਹ ਉੱਥੇ ਤੇ ਉਹਨਾਂ ਦੀ ਮਦਦ ਕਰਦੇ ਐ, ਉਹਨਾਂ ਦੀ ਪਰਿਵਾਰਾਂ ਦੀ ਮਦਦ ਕਰਦੇ ਐ। ਜਿਨ੍ਹਾਂ ਦੇ ਵਾਹਿਗੁਰੂ ਜੋ ਡਰਾਈਵਰ ਵੀਰ ਅੱਜ ਦੁਨੀਆ 'ਚ ਨਹੀਂ ਰਹੇ, ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜਦੇ ਐ, ਉਹਨਾਂ ਤੇ ਬੱਚੀਆਂ ਤੱਕ, ਕੁੜੀਆਂ ਤੱਕ ਵਿਆਹਣ ਤੱਕ ਜਾਂਦੇ ਐ ਵੀ ਅਸੀਂ ਕੁੜੀਆਂ ਵਿਆਹਾਂਗੇ, ਉਹਨਾਂ ਦਾ ਰਾਸ਼ਨ ਤੱਕ ਪਹੁੰਚਾਉਂਦੇ, ਉਹਨਾਂ ਦੇ ਹੱਕ, ਉਹਨਾਂ ਦੇ ਨਾਲ ਖੜਦੇ ਐ। ਸਭ ਤੋਂ ਮਨ ਉਹਨਾਂ ਦੇ ਦੁੱਖ ਸੁੱਖ ਦੁੱਖ ਦੇ ਨਾਲ ਖੜਦੇ ਐ। ਤੇ ਸਾਰੇ ਡਰਾਈਵਰ ਵੀਰ ਆਪ ਦੀ ਪੰਜ ਸੌ ਦੀ ਕਮਾਈ ਵਿੱਚ ਸੌ ਰੁਪਏ, ਪੰਜ ਸੌ ਕਮਾਈ ਵਿੱਚ ਦਸ ਰੁਪਏ ਵੀ ਜਿੰਨਾ ਤੁਹਾਡੇ ਤੋਂ ਜੁੜਦਾ ਹੈ, ਦਸ ਰੁਪਏ ਵੀ ਤੁਸੀਂ ਦਿਓ ਸਿਰਫ ਆਪਣੇ ਡਰਾਈਵਰ ਵੀਰਾਂ ਵਾਸਤੇ, ਜਿਨ ਜੋ ਧਰਤੀ ਤੇ ਨਹੀਂ ਰਹੇ, ਜਿਨ੍ਹਾਂ ਨਾਲ ਕਾਂਡ ਹੋ ਰਿਹਾ, ਜਿਨ੍ਹਾਂ ਦੇ ਲੱਤਾਂ ਬਾਹਾਂ ਟੁੱਟੀ ਪਈ ਹੈ, ਜਿਹੜੇ ਕੋਈ ਹਸਪੀਟਲਾਂ 'ਚ ਪਈ ਹੈ, ਕੋਈ ਵਿਚਾਰੇ ਬਹੁਤ ਟਾਈਮ ਦੇ ਘਰਾਂ ਵਿੱਚ ਪਏ ਹੈ, ਹਨਾ, ਜਿਨ੍ਹਾਂ ਦਾ ਕਮਾਉਣ ਵਾਲਾ ਕੋਈ ਨਹੀਂ ਹੈ, ਉਹੀ ਇੱਕ ਸਹਾਰਾ ਸੀਗਾ, ਉਹਨਾਂ ਦੇ ਹੱਕ ਦੇ ਵਿੱਚ ਦਸ ਰੁਪਏ ਦਿਓ, ਕੱਢ ਕੇ ਰੱਖੋ ਤੇ ਆਪਣੇ ਗਰੁੱਪ ਤੇ ਜੋੜੋ। ਉਹ ਗਰੁੱਪ ਬਣਾਓ ਜਿਹੜਾ ਜਿਹੜਾ ਡਰਾਈਵਰ ਵੀਰਾਂ ਦੇ ਹੱਕ ਤੇ ਖੜ, ਜਿਹੜਾ ਡਰਾਈਵਰਾਂ ਦੇ ਹੱਕ ਤੇ ਖੜਦਾ, ਜਿਹੜਾ ਉਹਨਾਂ ਦੇ ਪਰਿਵਾਰਾਂ ਨਾਲ ਖੜਦਾ, ਜਿਹੜੇ ਪਿੱਛੇ ਚਲੇ ਗਏ ਉਹਨਾਂ ਦੇ ਪਰਿਵਾਰਾਂ ਨਾਲ ਖੜਦਾ। ਤੇ ਤੁਸੀਂ ਇਹ ਜਿਹਾ ਗਰੁੱਪ ਬਣਾਓ, ਇੱਕ ਏਕਤਾ ਵਾਲਾ ਗਰੁੱਪ ਬਣਾਓ, ਏਕਤਾ ਵਾਲਾ। ਕੱਲਾ ਸੋਸ਼ਲ ਮੀਡੀਆ 'ਚ ਆਪਣੀਆਂ ਵੀਡੀਓ ਚਲਾਉਣ ਵਾਸਤੇ ਨਹੀਂ। ਮੈਂ ਮੈਂ ਨਹੀਂ ਸੋਚਦੀ ਕਿ ਮੇਰੀ ਵੀਡੀਓ ਚੱਲੇ ਚੱਲੇ ਨਾ ਚੱਲੇ, ਪਰ ਆਪਾਂ ਡਰਾਈਵਰ ਵੀਰਾਂ ਦੇ ਹੱਕ ਤੇ ਖੜੇ ਆ। ਮੇਰੇ ਕੋਲੇ ਵੀ ਮੇਰੇ ਕੋਲੇ ਵੀ ਮੈਸੇਜ ਬਹੁਤ ਆਉਂਦੇ ਇੰਸਟਾ 'ਤੇ, ਪਰਸਨਲ ਮੈਸੇਜ ਆਏ ਜਾਂਦੇ ਐ ਕਿ ਤੁਸੀਂ ਡਰਾਈਵਰਾਂ ਦੇ ਹੱਕ ਤੇ ਕਿਉਂ ਬੋਲਦੇ ਹੋ, ਤੁਸੀਂ ਡਰਾਈਵਰਾਂ ਦੇ ਹੱਕ ਤੇ ਵੀਡੀਓ ਕਿਉਂ ਪਾਉਂਦੇ ਹੋ। ਮੈਂ ਵੀਡੀਓ ਪਾਉਣੀ ਆ ਡਰਾਈਵਰਾਂ ਦੇ ਹੱਕ ਤੇ, ਅੱਜ ਵੀ ਪਾਉਣੀ ਆ, ਕੱਲ ਵੀ ਪਾਉਂਗੀ, ਹਮੇਸ਼ਾ ਪਾਉਂਗੀ। ਜਿੱਥੇ ਵੀ ਮੈਨੂੰ ਗਲਤ ਲੱਗ ਰਿਹਾ, ਡਰਾਈਵਰ ਵੀਰ ਨਾਲ ਕਾਂਡ ਹੋ ਰਿਹਾ ਹੈ, ਡਰਾਈਵਰ ਵੀਰ ਨਾਲ ਗਲਤ ਹੋ ਰਿਹਾ ਹੈ, ਮੈਂ ਉੱਤੇ ਖੜਾਂਗੀ, ਹਮੇਸ਼ਾ ਖੜਾਂਗੀ, ਜੇ ਮੈਨੂੰ ਜੋ ਮਰਜ਼ੀ ਹੋਵੇ। ਮੇਰੇ ਮੇਰੇ ਖੁਦ ਦੇ ਹਸਬੈਂਡ ਡਰਾਈਵਰ ਹੈ, ਮੇਰੇ ਖੁਦ ਦੇ ਹਸਬੈਂਡ ਗੁਰੂ ਗੁਰਵੀਰ ਗਿੱਲ, ਤੁਸੀਂ ਸਾਰੇ ਜਾਣਦੇ ਹੋ ਉਹਨਾਂ ਨੂੰ, ਉਹ ਵੀ ਡਰਾਈਵਰ ਹੈ, ਉਹ ਵੀ ਹੱਕ ਤੇ ਬੋਲਦੇ ਆਏ ਅੱਜ ਤੱਕ। ਅੱਜ ਮੈਂ ਉਹਨਾਂ ਨੇ ਮੈਨੂੰ ਦੱਸਿਆ, ਉਹਨਾਂ ਨੇ ਮੈਨੂੰ ਸਿੱਖਿਆ ਦਿੱਤੀ, ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਜਿਹੜੇ ਡਰਾਈਵਰਾਂ ਨੂੰ ਗਲਤ ਸਮਝਦੀ ਆਈ ਹੈ ਨਾ ਅੱਜ ਤੱਕ, ਉਹਨਾਂ ਦੇ ਆਹ ਦੁੱਖ, ਇੰਨੇ ਦੁੱਖ ਝੱਲੇ ਉਹਨਾਂ ਨੇ, ਇੰਨੇ ਦੁੱਖ ਝੱਲਦੇ ਆ, ਤੂੰ ਤੇਰੀ ਅੱਖਾਂ ਨਾਲ ਦੇਖ, ਦੁਨੀਆ ਦੀ ਨਾ ਸੁਣ। ਔਰ ਵਾਕਈ ਮੈਂ ਮੈਂ ਦੁਨੀਆ ਦੀ ਨਹੀਂ ਸੁਣੀ, ਮੈਂ ਮੇਰੀ ਅੱਖਾਂ ਨਾਲ ਦੇਖੀ ਹੈ ਡਰਾਈਵਰ ਵੀਰਾਂ ਨਾਲ ਕਿੰਨਾ ਕੁ ਧੱਕਾ ਹੁੰਦਾ ਹੈ ਤੇ ਕਿੰਨੇ ਕੁ ਡਰਾਈਵਰ ਵੀਰ ਲੁੱਟੇ ਜਾਂਦੇ ਆ ਔਰ ਕਿੰਨੇ ਕੁ ਦੁਨੀਆ ਤੋਂ ਚਲੇ ਜਾਂਦੇ ਆ। ਮੈਂ ਮੇਰੀ ਅੱਖਾਂ ਨਾਲ ਦੇਖਿਆ ਉਹਨਾਂ ਨੂੰ।
ਮੈਂ ਵਿਆਹ ਤੋਂ ਬਾਅਦ ਇਹ ਚੀਜ਼ਾਂ ਨਹੀਂ ਜਾਣ, ਵਿਆਹ ਤੋਂ ਪਹਿਲਾਂ ਮੈਂ ਚੀਜ਼ਾਂ ਨਹੀਂ ਜਾਣਦੀ ਸੀਗੀ। ਮੈਂ ਕਦੀ ਡਰਾਈਵਰ ਵੀਰ ਦੇ ਹੱਕ ਤੇ ਵੀਡੀਓ ਨਹੀਂ ਪਾਈ, ਮੈਂ ਕਦੀ ਡਰਾਈਵਰ ਵੀਰ ਦੇ ਹੱਕ ਤੇ ਨਹੀਂ ਬੋਲੀ। ਪਰ ਜਦੋਂ ਦਾ ਵਿਆਹ ਹੋਇਆ, ਮੇਰੇ ਮੇਰੇ ਹਸਬੈਂਡ ਡਰਾਈਵਰ ਜੀ ਗੁਰਵੀਰ ਜੀ, ਉਹਨਾਂ ਨੇ ਮੈਨੂੰ ਇੱਕ ਇੱਕ ਚੀਜ਼ਾਂ ਦੱਸੀਆਂ, ਸਮਝਾਇਆ, ਹਰੇਕ ਚੀਜ਼ ਮਹਿਸੂਸ ਕਰਾਈ ਵੀ ਡਰਾਈਵਰ ਵੀਰ ਨਾਲ ਕੀ ਹੁੰਦਾ, ਤੂੰ ਤੇਰੀ ਅੱਖਾਂ ਨਾਲ ਦੇਖ, ਦੁਨੀਆ ਨੂੰ ਕੀ ਸਮਝਦੀ ਹੈ, ਦੁਨੀਆ ਡਰਾਈਵਰ ਨੂੰ ਕਦੋਂ ਨਹੀਂ ਸਮਝਦੀ ਹੈ। ਔਰ ਅੱਜ ਮੈਂ ਸਮਝਦੀ ਹਾਂ ਡਰਾਈਵਰਾਂ ਦੇ ਦੁੱਖਾਂ ਨੂੰ। ਬਸ ਮੇਰੀ ਤੋਂ ਆਈ ਸਭ ਨੂੰ ਹੱਥ ਜੋੜ ਕੇ ਡਰਾਈਵਰ ਦੀ ਜ਼ਿੰਮੇਵਾਰੀ ਆਪਦੇ ਕੰਧੇ ਤੇ ਲੈ ਕੇ ਦੇਖੋ ਵੀ ਕਿੰਨੀ ਕੁ ਵਜ਼ਨ ਹੈ ਇਹਦੇ ਵਿੱਚ, ਕਿੰਨੀ ਕੁ ਤਕਲੀਫਾਂ ਇਹਦੇ ਵਿੱਚ। ਪਹਿਲਾਂ ਜਦੋਂ ਛੋਟਾ ਜਿਹਾ ਬੱਚਾ ਆਪਦੇ ਪਿਓ ਨੂੰ ਕਹਿੰਦਾ ਸੀਗਾ ਨਾ ਵੀ ਡੈਡੀ ਮੈਂ ਡਰਾਈਵਰੀ ਸਿੱਖਣੀ ਹੈ, ਉਹਦੇ ਪਿਓ ਨੂੰ ਹੱਸ ਕੇ ਉਹਨੂੰ ਡਰਾਈਵਰੀ ਸਿਖਾਣੀ ਤੇ ਬੜੇ ਮਾਣ ਬੜੇ ਮਾਣ ਨਾਲ ਡਰਾਈਵਰੀ ਸਿਖਾਉਣੀ, ਬੜਾ ਖੁਸ਼ੀ ਹੁੰਦੀ ਸੀ ਵੀ ਮੇਰਾ ਬੱਚਾ ਡਰਾਈਵਰੀ ਸਿੱਖ ਰਿਹਾ ਤੇ ਕੱਲ ਨੂੰ ਇਹਨੇ ਟਰੱਕ ਚਲਾਉਣਾ ਹੈ। ਪਰ ਅੱਜ ਦੇ ਟਾਈਮ ਦੇ ਵਿੱਚ ਕੋਈ ਵੀ ਪਿਓ, ਕੋਈ ਵੀ ਮਾਂ ਪਿਓ ਐ ਸੋਚਦੇ ਨਹੀਂ, ਅਸੀਂ ਸਾਡੇ ਬੱਚੇ ਨੂੰ ਡਰਾਈਵਰ ਨਹੀਂ ਬਣਾਉਣਾ, ਕਿਉਂਕਿ ਡਰਾਈਵਰਾਂ ਦੀ ਕੋਈ ਜ਼ਿੰਦਗੀ ਨਹੀਂ ਹੈ, ਰੋਡਾਂ ਤੇ ਹੀ ਰਹਿ ਜਾਂਦੇ ਆ। ਔਰ ਲੋਕ ਦੁਨੀਆ ਨੇ ਸਮਝਦੇ ਹੀ ਮਰ ਜਾਣਾ, ਉਹਨੇ ਆਪਦੇ ਪਰਿਵਾਰ ਦਾ, ਦੁਨੀਆ ਦਾ ਭਾਰ ਢੋਂਦੇ ਹੀ ਮਰ ਜਾਣਾ, ਕਦਰ ਨਹੀਂ ਕਰਨੀ। ਜਿਹੜੇ ਡਰਾਈਵਰੀ ਅੱਜ ਕਰ ਰਹੇ ਆ ਨਾ, ਜਿਹੜੇ ਟਰੱਕਾਂ ਦੀਆਂ, ਗੱਡੀਆਂ ਦੀ, ਜਿਹੜੀ ਵੀ ਚੀਜ਼ ਦੀ ਡਰਾਈਵਰੀ ਕਰ ਰਹੇ ਆ, ਕੋਈ ਬੱਸ ਦੀ ਡਰਾਈਵਰੀ ਕਰ ਰਿਹਾ, ਕੋਈ ਵੀ ਡਰਾਈਵਰੀ, ਅੱਜ ਉਹ ਇੱਕ ਮਜਬੂਰੀ ਸਮਝ ਕੇ ਡਰਾਈਵਰੀ ਕਰ ਰਿਹਾ, ਖੁਸ਼ੀ ਸਮਝ ਕੇ ਨਹੀਂ ਕਰ ਰਿਹਾ, ਕਿਉਂਕਿ ਉਹਨੂੰ ਪਤਾ ਹੈ ਜਿਹਦੇ ਵੀ ਤੇਰੇ ਨਾਲ ਕੋਈ ਹਾਦਸਾ ਹੋਇਆ ਨਾ, ਕਿਸੇ ਨੇ ਖੜਨਾ ਨਹੀਂ ਆ ਕੇ। ਜਿਹਦੇ ਵੀ ਤੈਨੂੰ ਕੋਈ ਕੁੱਟਣ ਮਾਰਨ ਆਇਆ ਨਾ, ਤੇ ਪਬਲਿਕ ਨੇ ਹੱਥ ਵਟਾਉਣਾ ਉਹਨਾਂ ਦਾ ਹੀ, ਤੁਹਾਡਾ ਸਾਥ ਨਹੀਂ ਦੇਣਾ। ਉਹਨਾਂ ਦੇ ਦਿਲ ਦੇ ਵਿੱਚ ਇੱਕ ਡਰ ਹੀ ਹੁੰਦਾ ਹੈ ਕਿ ਕੀ ਪਤਾ ਕਿੱਥੇ ਸਾਡੇ ਨਾਲ ਕੋਈ ਕਾਂਡ ਹੋ ਜਾਣਾ। ਦਿਲ ਦੇ ਵਿੱਚ ਇੱਕ ਡਰ ਨੂੰ ਲੈ ਕੇ ਬੈਠੇ ਹੁੰਦੇ ਹੋ। ਮੇਰੇ ਤੋਂ ਕੋਈ ਗਲਤੀ ਹੋ ਗਈ ਹੈ, ਜੇ ਮੈਂ ਕੋਈ ਗਲਤ ਬੋਲਤਾ ਕਿਸੇ ਨੂੰ, ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਹੱਥ ਜੋੜ ਕੇ ਸੌਰੀ ਫੀਲ ਕਰਦੀ ਹਾਂ, ਮੈਨੂੰ ਮਾਫ ਕਰਿਓ। ਮੇਰੇ ਦਿਲ 'ਚ ਇਹ ਗੱਲਾਂ ਸੀਗੀਆਂ, ਬਸ ਮੈਂ ਤੁਹਾਡੇ ਨਾਲ ਸਾਂਝੀ ਕਰ ਲਈ ਤੇ ਤੁਹਾਨੂੰ ਬੋਲਤਾ, ਪਰ ਆਪਦੀ ਜ਼ਮੀਰ ਨੂੰ ਜ਼ਰੂਰ ਜਗਾਇਓ।